ਬੜੇ ਲੰਬੇ ਸਮੇਂ ਤੋਂ ਸਾਡੇ ਇਸ ਇਲਾਕੇ ਦੀ ਇਹ ਵੱਡੀ ਮੰਗ ਸੀ ਕਿ ਸਾਡੇ ਕੋਲੋਂ ਦਰਿਆ ਲੰਘਦੇ ਨੇ, ਨਹਿਰਾਂ ਲੰਘਦੀਆਂ ਨੇ, ਪਰ ਸਾਡੇ ਇਲਾਕੇ ਵਾਸਤੇ ਜਿਹੜਾ ਸਿੰਚਾਈ ਵਾਲਾ ਪਾਣੀ ਉਹ ਅਵੇਲੇਬਲ ਨਹੀਂ ਹੈ।
ਜੀ ਜੀ ਜੀ
ਬੀਤੇ ਦਿਨੀ ਸੀ ਐਮ ਸਾਹਿਬ ਨੂੰ ਮੈਂ ਮਿਲਿਆ ਸੀਗਾ ਅਤੇ ਸੀ ਐਮ ਸਾਹਿਬ ਨਾਲ ਮਿਲ ਕੇ ਵੀ ਇਹ ਪ੍ਰੋਜੈਕਟ ਡਿਸਕਸ ਕੀਤਾ ਗਿਆ।
ਹੂੰ ਹੂੰ
ਆਉਣ ਵਾਲੇ ਸਮੇਂ ਦੇ ਵਿੱਚ ਇਸ ਪ੍ਰੋਜੈਕਟ ਦਾ ਦੇ ਜੋ ਵੀ ਬਣਦੇ ਪ੍ਰੋਸੀਜਰਸ ਨੇ, ਚਾਹੇ ਸਰਵੇਜ਼ ਹੋਣੇ ਆ, ਚਾਹੇ ਹੋਰ ਚੀਜ਼ਾਂ ਹੋਣੀਆਂ, ਇਸ ਪ੍ਰੋਜੈਕਟ ਨੂੰ ਆਪਣੇ ਇਲਾਕੇ ਦੇ ਵਿੱਚ ਲਾਗੂ ਕੀਤਾ ਜਾਏਗਾ।
ਹੂੰ ਜੀ
ਇੱਕ ਟੀਮ ਜਿਹੜੀ ਇਸ ਪ੍ਰੋਜੈਕਟ ਦੇ ਲਈ ਇੱਕ ਟੀਮ ਬਣਾਈ ਗਈ, ਜਿਹੜੀ ਕਿ ਜੀ ਐਸ ਵਿਰਕ ਜੋ ਐਸ ਸੀ ਨੇ ਇਰੀਗੇਸ਼ਨ ਡਿਪਾਰਟਮੈਂਟ ਦੇ, ਉਹਨਾਂ ਦੀ ਅਗਵਾਈ ਦੇ ਵਿੱਚ ਉਹ ਟੀਮ ਜਿਹੜੀ ਹੈ ਛੇ ਗਿਆਰਾਂ ਦੋ ਹਜ਼ਾਰ ਤੇਈ ਨੂੰ ਬਣਾਈ ਗਈ।
ਜੀ ਜੀ
ਸੋ ਉਸ ਟੀਮ ਨੇ ਬੜੀ ਵਿਸਥਾਰ ਦੇ ਨਾਲ ਇੱਥੇ ਜਿਹੜੀ ਸਟੱਡੀ ਕੀਤੀ ਅਤੇ ਸਟੱਡੀ ਕਰਕੇ ਉਹਨਾਂ ਨੇ ਜਿਹੜਾ ਪ੍ਰੋਜੈਕਟ ਹੈ ਉਸ ਟੀਮ ਨੇ ਬਣਾ ਕੇ ਦਿੱਤਾ।
ਸੱਚ ਪੰਜਾਬ ਦਾ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ ਦੋਸਤੋ। ਮੈਂ ਹਾਂ ਕਮਲਜੀਤ ਸੈਣੀ, ਜ਼ਿਲ੍ਹਾ ਰੋਪੜ, ਜਿੱਥੇ ਦੋਸਤੋ ਦਰਿਆ ਵੀ ਨੇ, ਨਹਿਰਾਂ ਵੀ ਨੇ, ਪਹਾੜ ਵੀ ਹੈ। ਉਸ ਏਰੀਆ ਦੇ ਵਿੱਚ nurpur bedi ਇਲਾਕਾ ਜ਼ਿਲ੍ਹਾ ਰੋਪੜ ਦਾ, ਖਾਸ ਤੌਰ ਤੇ ਕੰਢੀ ਦਾ ਏਰੀਆ, ਜਿਹਦੇ ਲਈ ਬਹੁਤ ਦੇਰ ਦੀ ਇਹ ਮੰਗ ਰਹੀ ਹੈ ਕਿ ਜਿੱਥੇ ਪਾਣੀ ਬਹੁਤ ਡੂੰਘਾ ਹੋ ਗਿਆ ਔਰ ਟਿਊਬਵੈੱਲ ਹੈ ਜਿਹੜੇ ਉੱਥੇ ਉਹ ਪਾਣੀ ਦਾ ਵਹਾਅ ਟਿਊਬਵੈੱਲ ਜਾਂ ਬੋਰਾਂ ਰਾਹੀਂ ਹੋ ਰਿਹਾ, ਪਰ ਜਦ ਕਿ ਇਹ ਨਹਿਰਾਂ ਸਾਡੇ ਕੋਲ ਹੈ, ਦਰਿਆ ਸਾਡੇ ਕੋਲ ਹੈ ਔਰ ਸਾਨੂੰ ਜੇਕਰ ਸਿੰਚਾਈ ਦੀ ਵਿਵਸਥਾ ਇਹਨਾਂ ਦਰਿਆਵਾਂ ਰਾਹੀਂ ਹੋਵੇ ਤਾਂ ਲੋਕਾਂ ਦੀ ਇਹ ਮੰਗ ਸੀ ਕਿ ਇਹ ਕੋਈ ਨਾ ਕੋਈ ਆਵੇ ਸਰਕਾਰ ਦੇ ਵਿੱਚ ਇਹੋ ਜਿਹਾ ਵਿਅਕਤੀ ਇਹ ਕੰਮ ਕਰੇ, ਕਿਉਂਕਿ ਬੀਤੇ ਲੰਬੇ ਸਮੇਂ ਚੋਂ ਨਾ ਕਿਸੇ ਸਰਕਾਰ ਦੇ ਕਿਸੇ ਵੀ ਪੋਲੀਟੀਕਲ ਲੀਡਰਸ਼ਿਪ ਨੇ ਇਹਦੇ ਵੱਲ ਕੋਈ ਧਿਆਨ ਨਹੀਂ ਦਿੱਤਾ ਤੇ ਲੋਕਾਂ ਦੀ ਇਸ ਮੰਗ ਨੂੰ ਪੂਰਾ ਕਰਨ ਦੇ ਲਈ halka ropar ਦੇ ਵਿਧਾਇਕ ਐਡਵੋਕੇਟ dinesh chadha ਜੀ ਨੇ ਜਿਹੜਾ ਅਹਿਦ ਕੀਤਾ ਹੈ ਔਰ ਇਸ ਲਈ ਕੀ ਕੀ ਕੀਤਾ ਉਹਨਾਂ ਦੇ ਨਾਲ ਗੱਲਬਾਤ ਸਾਰੀ ਕਰਾਂਗੇ ਵਿਸਤਾਰ ਦੇ ਨਾਲ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਆ। ਚੱਢਾ ਸਾਹਿਬ, ਸਵਾਗਤ ਹੈ ਤੁਹਾਡਾ।
ਬੜੀ ਮਿਹਰਬਾਨੀ ਸੈਣੀ ਸਾਹਿਬ।
ਚੱਢਾ ਸਾਹਿਬ, ਇੱਕ ਜਾਣਕਾਰੀ ਦਿਓ, ਪਤਾ ਲੱਗਿਆ ਕਿ ਨਹਿਰੀ ਪ੍ਰੋਜੈਕਟ ਹੈ ਜਿਹੜਾ nurpur bedi ਇਲਾਕੇ ਨੂੰ ਖਾਸ ਤੌਰ ਤੇ ਜਿਹੜਾ ਹੈ ਉਹਦੇ ਲਈ ਤੁਸੀਂ ਜਿਹੜਾ ਹੈ ਆਰੰਭਿਆ ਹੋਇਆ ਆਪਣਾ ਮਿਸ਼ਨ, ਉਹਦੇ ਬਾਰੇ ਜਾਣਕਾਰੀ ਦਿਓ ਵਿਸਤਾਰ ਪੂਰਵਕ, ਦਰਸ਼ਕਾਂ ਨੂੰ ਪਤਾ ਲੱਗੇ ਕਿ ਉਹ ਪ੍ਰੋਜੈਕਟ ਹੈ ਕਿੰਨੇ ਕਰੋੜ ਦਾ ਹੈ ਔਰ ਕਿਸ ਕਿਸ ਤਰੀਕੇ ਦੇ ਨਾਲ ਹੈ ਉਹ ਤਿਆਰ ਕੀਤਾ ਜਾ ਰਿਹਾ।
ਸੈਣੀ ਸਾਹਿਬ, ਬੜੇ ਲੰਬੇ ਸਮੇਂ ਤੋਂ ਸਾਡੇ ਇਸ ਇਲਾਕੇ ਦੀ ਇਹ ਵੱਡੀ ਮੰਗ ਸੀ ਕਿ ਸਾਡੇ ਕੋਲੋਂ ਦਰਿਆ ਲੰਘਦੇ ਨੇ, ਨਹਿਰਾਂ ਲੰਘਦੀਆਂ ਨੇ, ਪਰ ਸਾਡੇ ਇਲਾਕੇ ਵਾਸਤੇ ਜਿਹੜਾ ਸਿੰਚਾਈ ਵਾਲਾ ਪਾਣੀ ਉਹ ਅਵੇਲੇਬਲ ਨਹੀਂ ਹੈ।
ਜੀ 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 ਠੀਕ ਹੈ ਜੀ
ਜਿਹੜਾ ਸਾਡਾ ਇਲਾਕਾ ਸਿੰਚਾਈ ਵਾਲੇ ਪਾਣੀ ਦੇ ਲਈ ਟਿਊਬਵੈੱਲਾਂ 'ਤੇ ਨਿਰਭਰ ਹੈ।
ਜੀ
ਪਿਛਲੀਆਂ ਸਰਕਾਰਾਂ ਨੇ ਇਹਦੇ ਲਈ ਕੋਈ ਵੀ ਜਿਹੜਾ ਰਿਸਰਚ ਜਾਂ ਕਦਮ ਨਹੀਂ ਚੁੱਕਿਆ, ਇਸ ਦਿਸ਼ਾ ਵੱਲੋਂ ਕਦੇ ਗਏ ਨਹੀਂ।
ਜੀ। ਜੀ।
ਪਰ ਅਸੀਂ ਆਪਣੀ ਸਰਕਾਰ ਆਉਂਦੇ ਸਾਰ ਇਸ ਪਾਸੇ ਵੱਲ ਸੋਚਣਾ ਸ਼ੁਰੂ ਕੀਤਾ।
ਜੀ। ਹੂੰ
ਮੈਨੂੰ ਆਪਣੇ ਵਿਧਾਨ ਸਭਾ ਦੇ ਕਈ ਪਿੰਡਾਂ ਦੇ ਲੋਕਾਂ ਨੇ ਵੀ ਮੰਗ ਪੱਤਰ ਦਿੱਤਾ, ਮੈਨੂੰ ਮਿਲੇ ਵੀ ਅਤੇ ਉਹਨਾਂ ਦੀ ਵੀ ਆਪਾਂ ਇਨਪੁਟਸ ਲਈਆਂ।
ਜੀ। ਜੀ।
ਉਸ ਤੋਂ ਬਾਅਦ 'ਚ ਡਿਪਾਰਟਮੈਂਟ ਨੂੰ ਮਾਣਯੋਗ ਸੀ ਐਮ ਸਾਹਿਬ ਦੇ ਰਾਹੀਂ ਇਹ ਕਿਹਾ ਗਿਆ ਕਿ ਸਾਡੇ ਇਲਾਕੇ ਦੇ ਲਈ ਕੋਈ ਐਸਾ ਪ੍ਰੋਜੈਕਟ ਜਿਹੜਾ ਬਣਨਾ ਚਾਹੀਦਾ, ਜਿਸ ਇਲਾਕੇ 'ਚੋਂ ਦਰਿਆ ਨਹਿਰਾਂ ਲੰਘਦੀਆਂ ਹੋਣ, ਉੱਥੇ ਲਈ ਐਸਾ ਪ੍ਰੋਜੈਕਟ ਕੋਈ ਬਣਨਾ ਚਾਹੀਦਾ।
ਜੀ। ਜੀ। ਜੀ।
ਉਹਦੇ 'ਤੇ ਫਿਰ ਜਿਹੜੀ ਸਟੱਡੀ ਜਿਹੜੀ ਹੈ ਉਹ ਕੀਤੀ ਗਈ, ਜਿਹਦੇ ਲਈ ਇੱਕ ਟੀਮ ਜਿਹੜੀ ਇਸ ਪ੍ਰੋਜੈਕਟ ਦੇ ਲਈ ਇੱਕ ਟੀਮ ਬਣਾਈ ਗਈ, ਜਿਹੜੀ ਕਿ ਜੀ ਐਸ ਵਿਰਕ ਜੋ ਐਸ ਸੀ ਨੇ ਇਰੀਗੇਸ਼ਨ ਡਿਪਾਰਟਮੈਂਟ ਦੇ, ਉਹਨਾਂ ਦੀ ਅਗਵਾਈ ਦੇ ਵਿੱਚ ਉਹ ਟੀਮ ਜਿਹੜੀ ਹੈ ਛੇ ਗਿਆਰਾਂ ਦੋ ਹਜ਼ਾਰ ਤੇਈ ਨੂੰ ਬਣਾਈ ਗਈ।
ਜੀ। ਜੀ। ਜੀ।
ਸੋ ਉਸ ਟੀਮ ਨੇ ਬੜੀ ਵਿਸਥਾਰ ਦੇ ਨਾਲ ਇੱਥੇ ਜਿਹੜੀ ਸਟੱਡੀ ਕੀਤੀ ਅਤੇ ਸਟੱਡੀ ਕਰਕੇ ਉਹਨਾਂ ਨੇ ਜਿਹੜਾ ਪ੍ਰੋਜੈਕਟ ਹੈ ਉਸ ਟੀਮ ਨੇ ਬਣਾ ਕੇ ਦਿੱਤਾ।
ਜੀ।
ਉਸ ਪ੍ਰੋਜੈਕਟ ਦੇ ਨਾਲ ਸਾਡਾ ਜਿਹੜਾ nurpur bedi ਬਲਾਕ ਹੈ, ਕੰਢੀ ਦਾ ਜਿਹੜਾ ਇਹ ਇਲਾਕਾ ਹੈ, ਇਸ ਇਲਾਕੇ ਨੂੰ ਜਿਹੜਾ ਸਿੰਚਾਈ ਦੇ ਲਈ ਪਾਣੀ ਆਉਣ ਵਾਲੇ ਸਮੇਂ ਦੇ ਵਿੱਚ ਮਿਲੇਗਾ ਇਸ ਪ੍ਰੋਜੈਕਟ ਦੇ ਨਾਲ।
ਹੂੰ ਇਹ ਦੱਸਿਓ ਚੱਢਾ ਸਾਹਿਬ, ਇਹਦੇ ਵਿੱਚ ਜਿਹੜੀ ਜਦ ਰੂਪਰੇਖਾ ਕੋਈ ਤਿਆਰ ਕੀਤੀ ਜਾਂਦੀ ਹੈ, ਇਹ ਲਗਭਗ ਇਹਦਾ ਐਸਟੀਮੇਟ ਕਿੰਨਾ ਕੁ ਹੈ ਤੇ ਇਹਦੇ ਵਿੱਚ ਕਿਆ ਕਿਆ ਚੀਜ਼ਾਂ ਜਿਹੜੀਆਂ ਮੇਨ ਵਿਭਾਗ ਨੇ ਦੇਖੀਆਂ ਹੈ, ਵੀ ਕਈ ਪੈਰਾਮੀਟਰ ਹੁੰਦੇ ਨਾ, ਟਰਮ ਐਂਡ ਕੰਡੀਸ਼ਨ ਤਾਂ ਹਰ ਚੀਜ਼ ਹੀ ਹੁੰਦੀ ਹੈ, ਉਹਦੇ ਬਾਰੇ ਜਾਣਕਾਰੀ ਦਿਓ ਪਲੀਜ਼।
ਇਹਦੇ 'ਚ ਸਭ ਤੋਂ ਪਹਿਲੀ ਗੱਲ ਤਾਂ ਹੈ ਕਿ ਪਾਣੀ ਆਪਾਂ ਲੈਣਾ ਕਿੱਥੋਂ ਹੈ।
ਜੀ।
ਸੋ ਪਾਣੀ ਲੈਣ ਦੇ ਲਈ ਇਹਦੇ 'ਚ ਤਿੰਨ ਜਿਹੜੇ ਸਾਧਨ ਹੈ ਉਹ ਦੇਖੇ ਗਏ ਹੈ।
ਜੀ।
ਪਹਿਲਾ ਸਾਧਨ ਹੈ nagaldam, ਦੂਜਾ ਸਾਧਨ ਹੈ ਸਵਾਂ, ਤੀਜਾ ਸਾਧਨ ਹੈ ਜਿਹੜਾ ਕੁਦਰਤੀ ਬਰਸਾਤੀ ਪਾਣੀ, ਬਰਸਾਤੀ ਪਾਣੀ ਜਿਹੜਾ ਉਹ ਵੀ ਇੱਕ ਸਟੋਰ ਕਰਕੇ ਉਹ ਵੀ ਸਿੰਚਾਈ ਦੇ ਲਈ ਵਰਤਿਆ ਜਾਏਗਾ।
ਜੀ। ਜੀ। ਨੈਚੁਰਲ ਪਾਣੀ ਜੀ। ਜੀ।
ਇਹ ਤਿੰਨ ਜਿਹੜੇ ਸਾਧਨ ਹੈ ਅੱਡ ਅੱਡ ਪਾਣੀ ਦੇ, ਉਹ ਇਸ ਟੀਮ ਨੇ ਇੱਥੇ ਇੱਥੇ ਜਿਹੜੇ ਹੈ ਉਹ ਸਟੱਡੀ ਤੋਂ ਬਾਅਦ 'ਚ ਫਾਈਨਲ ਕੀਤੇ ਨੇ ਕਿ ਇਹਨਾਂ ਤਿੰਨ ਰਿਸੋਰਸਿਸ ਤੋਂ ਜਿਹੜਾ ਪਾਣੀ ਹੈ ਉਹ ਇਸ ਇਲਾਕੇ ਦੇ ਵਿੱਚ ਸਿੰਚਾਈ ਦੇ ਲਈ ਦਿੱਤਾ ਜਾ ਸਕਦਾ।
ਹੂੰ ਜੀ। ਅੱਛਾ ਜੀ।
ਜੀ,
ਤੇ ਇੱਕ ਦੱਸਿਓ, ਜਿਹੜਾ ਨਾਲ ਇਹ ਵੀ ਹੁੰਦਾ ਹੈ, ਇਸ ਰਿਪੋਰਟ ਦੇ ਵਿੱਚ ਇਹ ਵੀ ਹੋਊਗਾ ਕਿ ਉਸ ਇਲਾਕੇ ਦੇ ਵਿੱਚ ਜਿਹੜਾ ਵਾਟਰ ਲੈਵਲ ਹੈ ਇਸ ਟਾਈਮ, ਉਹ ਉਹਦੀ ਕੰਡੀਸ਼ਨ ਕੀ ਹੈ, ਖਾਸ ਤੌਰ ਤੇ ਕੰਢੀ ਏਰੀਆ ਦੀ?
ਉਹ ਜਿਹੜਾ ਇਲਾਕਾ ਜਿਹਦੇ ਲਈ ਪਾਣੀ ਦਿੱਤਾ ਜਾਣਾ nurpur bedi ਬਲਾਕ ਦਾ ਖਾਸ ਤੌਰ 'ਤੇ, ਇਹਦੇ 'ਚ ਕਰੀਬ ਇਕਾਹਠ ਹਜ਼ਾਰ ਏਕੜ ਜਿਹੜੀ ਲੈਂਡ ਹੈ ਉਹ ਸਿੰਚਾਈ ਦੇ ਅਧੀਨ ਹੈ। ਇਕਾਹਠ ਹਜ਼ਾਰ ਏਕੜ ਨੂੰ ਸਿੰਚਾਈ ਦੀ ਲੋੜ ਪੈਂਦੀ ਹੈ ਅਤੇ ਪਾਣੀ ਦਾ ਜਿਹੜਾ ਲੈਵਲ ਹੈ ਉਹ ਦੋ ਸੌ ਛਿਆਹਠ ਮੀਟਰ ਤੋਂ ਜਿਹੜਾ ਹੈਗਾ ਚਾਰ ਸੌ ਛਿਆਨਵੇਂ ਮੀਟਰ ਤੱਕ ਜਿਹੜਾ ਉਹ ਇੱਥੇ ਡੂੰਘਾ ਹੈ।
ਜੀ। ਹੂੰ ਅੱਛਾ ਜੀ।
ਅੱਡ ਅੱਡ ਥਾਵਾਂ 'ਤੇ ਅੱਡ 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 ਲੈਵਲ ਹੈ ਅਤੇ ਐਵਰੇਜ ਲੈਵਲ ਜਿਹੜਾ ਤਿੰਨ ਸੌ ਸੋਲਾਂ ਮੀਟਰ ਹੈ ਇਸ ਏਰੀਏ ਦੇ ਵਿੱਚ।
ਜੀ।
ਸੋ ਇਸ ਲਈ ਜਦੋਂ ਇਸ ਲੈਵਲ ਤੱਕ ਸਿੰਚਾਈ ਦਾ ਪਾਣੀ ਜਿਹੜਾ ਉਹ ਟਿਊਬਵੈੱਲਾਂ ਦੇ ਰਾਹੀਂ ਦਿੱਤਾ ਜਾ ਰਿਹਾ, ਇੱਥੇ ਜਿਹੜਾ ਇਹ ਇਹ ਪ੍ਰੋਜੈਕਟ ਉਹ ਬਹੁਤ ਜ਼ਿਆਦਾ ਲੋੜੀਂਦਾ ਸੀ, ਜਿਹੜਾ ਕਿ ਇਹ ਇਸ ਕਮੇਟੀ ਨੇ ਪ੍ਰੋਜੈਕਟ ਬਣਾ ਕੇ ਦਿੱਤਾ।
ਹੂੰ
ਬੀਤੇ ਦਿਨੀ ਸੀ ਐਮ ਸਾਹਿਬ ਨੂੰ ਮੈਂ ਮਿਲਿਆ ਸੀਗਾ ਅਤੇ ਸੀ ਐਮ ਸਾਹਿਬ
ਹੂੰ
ਨਾਲ ਮਿਲ ਕੇ ਵੀ ਇਹ ਪ੍ਰੋਜੈਕਟ ਡਿਸਕਸ ਕੀਤਾ ਗਿਆ। ਆਉਣ ਵਾਲੇ ਸਮੇਂ ਦੇ ਵਿੱਚ ਇਸ ਪ੍ਰੋਜੈਕਟ ਦਾ ਦੇ ਜੋ ਵੀ ਬਣਦੇ ਪ੍ਰੋਸੀਜਰਸ ਨੇ, ਚਾਹੇ ਸਰਵੇਜ਼ ਹੋਣੇ ਆ, ਚਾਹੇ ਹੋਰ ਚੀਜ਼ਾਂ ਹੋਣੀਆਂ, ਇਸ ਪ੍ਰੋਜੈਕਟ ਨੂੰ ਆਪਣੇ ਇਲਾਕੇ ਦੇ ਵਿੱਚ ਲਾਗੂ ਕੀਤਾ ਜਾਏਗਾ।
ਜੀ। ਇੱਕ ਐਮਐਲਏ ਸਾਹਿਬ, ਇਹ ਦੱਸਿਓ ਵੀ ਜਿਹੜਾ ਇਹ ਪ੍ਰੋਜੈਕਟ ਹੈ, ਇਹ ਜਿਵੇਂ ਤੁਸੀਂ ਦੱਸਿਆ ਇਹਦੇ 'ਚ ਇੱਕ ਬਰਸਾਤੀ ਪਾਣੀ ਆ ਗਿਆ, ਨਹਿਰੀ ਪਾਣੀ ਆ ਗਿਆ, ਤਿੰਨ ਤਰ੍ਹਾਂ ਦਾ ਪਾਣੀ ਤੁਸੀਂ ਦੱਸਤਾ, ਨਾਲ ਸਵਾਂ ਦਾ ਪਾਣੀ, ਤੇ ਇਹ ਕਿੱਥੋਂ ਜਿਹੜਾ ਪ੍ਰੋਜੈਕਟ ਸ਼ੁਰੂ ਹੋਏਗਾ ਤੇ ਕਿੱਥੇ ਤੱਕ ਇਹਦੇ ਬਣਦੀ, ਇਹਦੇ ਬਾਰੇ ਕੋਈ ਹਾਲ ਦੀ ਘੜੀ ਜਿਹੜੀ ਰੂਪਰੇਖਾ ਉਹਦੇ ਵਿੱਚ ਇਹਦੇ ਬਾਰੇ ਵੀ ਜਾਣਕਾਰੀ ਦਿਓ।
ਇਹਦੇ 'ਚ ਜਿਹੜੇ ਐਗਜ਼ੈਕਟ ਲੋਕੇਸ਼ਨ ਤਾਂ ਹਲੇ ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਪਰ ਇਹਦੇ 'ਚ ਟੋਟਲ ਤਿੰਨ ਡੈਮ ਬਣਨੇ ਨੇ, ਡੈਮ ਵਨ, ਡੈਮ ਟੂ ਅਤੇ ਡੈਮ ਥ੍ਰੀ।
ਜੀ ਜੀ
ਇਹ ਤਿੰਨ ਡੈਮ ਬਣਨੇ ਨੇ ਕਿਉਂਕਿ ਤਿੰਨ ਜਗ੍ਹਾ ਤੋਂ ਪਾਣੀ ਲਿਆ ਜਾਣਾ।
ਹੂੰ
ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਨੰਗਲ ਡੈਮ ਤੋਂ, ਸਵਾਂ ਤੋਂ ਅਤੇ ਬਰਸਾਤੀ ਪਾਣੀ ਤੋਂ ਉੱਪਰੋਂ ਪੀਕ ਲੈਵਲ ਤੋਂ।
ਠੀਕ ਹੈ ਜੀ।
ਸੋ ਤਿੰਨ ਡੈਮ ਇਹਦੇ 'ਚ ਬਣਨੇ ਨੇ ਅਤੇ ਤਿੰਨ ਡੈਮਾਂ ਦਾ ਪਾਣੀ ਜਿਹੜਾ ਅੱਗੇ ਉਹ ਸਾਰੇ ਬਲੋਕ ਨੂੰ ਸਪਲਾਈ ਦੇ ਲਈ, ਸਿੰਚਾਈ ਦੇ ਲਈ ਦਿੱਤਾ ਜਾਏਗਾ, ਕਰੀਬ ਕਰੀਬ ਸਾਰੇ nurpur bedi ਬਲੋਕ ਨੂੰ।
ਹੂੰ ਸਾਰੇ nurpur bedi ਬਲਾਕ ਦਾ। ਇਹਦੇ ਵਾਸਤੇ ਇਹ ਨਹੀਂ ਹੈ ਕਿ ਖਾਸ ਤੌਰ ਤੇ ਉੱਪਰਲੀ ਬੈਲਟ ਹੈ ਜਾਂ ਥੱਲੇ ਹੈ, ਇਹ ਚੀਜ਼ ਮੈਂ ਕਲੀਅਰ ਚਾਹੁੰਦਾ ਸੀ ਵੀ ਇਹਦੇ ਬਾਰੇ ਕੋਈ ਜਸਟੀਫਿਕੇਸ਼ਨ ਹੈ ਕੋਈ?
ਇਹਦੇ 'ਚ nurpur bedi ਬਲੋਕ ਦੇ ਸੌ ਦੇ ਕਰੀਬ ਪਿੰਡ ਨੇ ਜੀ।
ਹਾਂ ਜੀ, ਬਿਲਕੁਲ ਠੀਕ ਹੈ।
ਇਸ ਪ੍ਰੋਜੈਕਟ ਦੇ ਅਧੀਨ ਸੌ ਦੇ ਕਰੀਬ ਪਿੰਡ ਨੇ ਇਨੀਸ਼ੀਅਲੀ, ਅਤੇ ਬਾਅਦ ਦੇ ਵਿੱਚ ਜਦੋਂ ਪ੍ਰੋਜੈਕਟ ਸ਼ੁਰੂ ਹੋਣ ਤੋਂ ਉਹਦੇ 'ਚ ਵਾਧਾ ਕੀਤਾ ਜਾ ਸਕਦਾ।
ਜੀ। ਅੱਛਾ, ਹੁਣ ਇੱਕ ਇਹ ਦੱਸ ਦਿਓ ਲਾਸਟ ਦੇ ਵਿੱਚ, ਇਹ ਪ੍ਰੋਜੈਕਟ ਦੀ ਜਿਹੜੀ ਹੈ ਉਹ ਕਦ ਤੱਕ ਅਸੀਂ ਉਮੀਦ ਕਰੀਏ, ਦਰਸ਼ਕ ਕਦ, ਖਾਸ ਤੌਰ ਤੇ nurpur bedi ਇਲਾਕਾ ਜਿਹੜਾ ਉਹ ਸਿੰਚਾਈ ਲਈ ਕਦ ਕੁ ਦੇਖੂਗਾ ਵੀ ਹੁਣ ਜਿਹੜਾ ਪਾਣੀ ਹੈ ਅਸੀਂ ਬੋਰਾਂ ਤੋਂ ਪਾਣੀ ਬਹੁਤ ਲਵਾ ਲਿਆ, ਟਿਊਬਵੈਲਾਂ ਰਾਹੀਂ ਪਾਣੀ ਜਿਹੜਾ ਹੈ ਧਰਤੀ ਦੀ ਹਿੱਕ ਚੋਂ ਬਹੁਤ ਕੱਢ ਲਿਆ, ਜਿਹਦੀ ਸਾਨੂੰ ਹੁਣ ਬਹੁਤ ਜ਼ਿਆਦਾ ਲੋੜ ਹੈ, ਜਦ ਕਿ ਬਹੁਤ ਡੂੰਘਾ ਹੁੰਦਾ ਜਾ ਰਿਹਾ ਪਾਣੀ। ਹੁਣ ਇਹ ਕਦ ਕੁ ਲਾਗੂ ਹੋਊਗਾ ਪ੍ਰੋਜੈਕਟ, ਆਉਣ ਵਾਲੇ ਸਮੇਂ 'ਚ ਕਿੰਨਾ ਕੁ ਸਮਾਂ ਇਹਨੂੰ ਲੱਗੂਗਾ ਜਿਹਦੇ ਵਿੱਚ ਲੋਕ ਹੈ ਇਸ ਇਹਦਾ ਜਿਹੜਾ ਪਾਣੀ ਹੈ ਆਪਣੀਆਂ ਜ਼ਮੀਨਾਂ ਨੂੰ ਲਾ ਸਕਣਗੇ?
ਦੇਖੋ, ਜਦੋਂ ਤੋਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਆਈ ਹੈ, ਮਾਨ ਸਾਹਿਬ ਮੁੱਖ ਮੰਤਰੀ ਬਣੇ, ਸੋ ਇਕੱਲਾ ਇੱਥੇ ਨਹੀਂ, ਹਰ ਪਾਸੇ ਇਹ ਇਹ ਆਬਜੈਕਟ ਰਿਹਾ ਕਿ ਅਸੀਂ ਟਿਊਬਵੈੱਲਾਂ ਵਾਲੇ ਪਾਣੀ ਦੀ ਜਗ੍ਹਾ ਨਹਿਰੀ ਪਾਣੀ ਵੱਧ ਤੋਂ ਵੱਧ ਉਪਲਬਧ ਕਰਾਈਏ।
ਜੀ ਜੀ ਜੀ
ਮਾਲਵੇ ਦੇ ਵਿੱਚ ਵੀ ਨਹਿਰੀ ਪਾਣੀ ਉਪਲਬਧ ਕਰਾਉਣ ਲਈ ਨਵੇਂ ਤੋਂ ਨਵੇਂ ਕਦਮ ਚੁੱਕੇ ਗਏ। ਸੋ ਇਹ ਪ੍ਰੋਜੈਕਟ ਵੀ ਗੌਰਮੈਂਟ ਦੀ ਪ੍ਰਾਇਓਰਟੀ ਦੇ ਵਿੱਚ ਆਉਂਦਾ।
ਜੀ
ਸੋ ਜਿਹੜੇ ਪ੍ਰੋਸੀਜਰਸ ਫੋਲੋ ਹੋਣੇ ਹੈ, ਜਿਹੜੀ ਪ੍ਰੋਸੈਸ ਦੇ ਵਿੱਚੋਂ ਲੰਘਣਾ ਹੈ, ਉਹ ਤਾਂ ਲੰਘਣਾ ਹੀ ਲੰਘਣਾ ਹੈ।
ਜੀ
ਸੋ ਪਰ ਇਹ ਪ੍ਰੋਜੈਕਟ ਲਾਗੂ ਜ਼ਰੂਰ ਹੋਏਗਾ। ਇਸ ਪ੍ਰੋਜੈਕਟ ਨੂੰ ਇਲਾਕੇ ਦੇ ਲਈ ਲਾਗੂ ਜ਼ਰੂਰ ਹਰ ਹਾਲ ਦੇ ਵਿੱਚ ਕਰਵਾਵਾਂਗੇ। ਤੁਸੀਂ ਟਾਈਮ ਲਾਈਨ ਦੀ ਗੱਲ ਕੀਤੀ ਹੈ, ਟਾਈਮ ਲਾਈਨ ਇਹਦੇ 'ਚ ਕੋਈ ਜਿਹੜੀ ਅਨਨਸੈਸਰੀ ਜਿਹੜਾ ਕੋਈ ਡਿਲੇ ਹੈ ਉਹ ਨਹੀਂ ਹੋਏਗਾ।
ਜੀ ਜੀ
ਹਰ ਜਿਵੇਂ ਅਸੀਂ ਹੁਣ ਤੱਕ ਇਹਨੂੰ ਫੋਲੋ ਕੀਤਾ, ਅੱਗੇ ਵੀ ਫੋਲੋ ਕਰਕੇ ਇਹਨੂੰ ਟਾਈਮਲੀ ਇਸ ਪ੍ਰੋਜੈਕਟ ਨੂੰ ਇੰਪਲੀਮੈਂਟ ਕਰਵਾਵਾਂਗੇ।
ਜੀ
ਫਿਰ ਵੀ ਤੁਹਾਨੂੰ ਪਤਾ ਕਿ ਜਿਹੜੇ ਐਡੇ ਵੱਡੇ ਪ੍ਰੋਜੈਕਟ ਹੈ ਉਹ ਇਹ ਦਿਨਾਂ ਦੀ ਖੇਲ ਨਹੀਂ ਹੁੰਦੀ।
ਹੂੰ
ਮੈਂ ਤੁਹਾਨੂੰ ਕਹਾਂ ਕਿ ਹਫ਼ਤੇ ਦੇ ਪ੍ਰੋਜੈਕਟ 'ਤੇ ਲਾਗੂ ਹੋ ਜਾਣਾ।
ਬਿਲਕੁਲ
ਜੋ ਇਹਦੇ ਲਈ ਪ੍ਰੋਸੀਜਰ ਫੋਲੋ ਹੋਣਾ ਉਹ ਹੋਣਾ ਹੀ ਹੋਣਾ ਹੈ, ਉਹ ਤੋਂ ਬਿਨਾਂ। ਪਰ ਇਹ ਪ੍ਰੋਜੈਕਟ ਹਰ ਹਾਲ ਦੇ ਵਿੱਚ, ਕਿਉਂਕਿ ਆਮ ਆਦਮੀ ਪਾਰਟੀ ਦਾ ਪੂਰੇ ਪੰਜਾਬ ਦੇ ਲਈ ਹੀ ਇਹ ਆਬਜੈਕਟ ਹੈ ਕਿ ਅਸੀਂ ਜਿਹੜਾ ਟਿਊਬਵੈੱਲਾਂ ਦੇ ਪਾਣੀ ਦਾ ਅਲਟਰਨੇਟਿਵ ਦੇਣਾ।
ਜੀ ਜੀ।
ਸੋ ਬਾਕੀ ਜਗ੍ਹਾ ਵੀ ਦਿੱਤਾ ਜਾ ਰਿਹਾ, ਇੱਥੇ ਵੀ ਦਿੱਤਾ ਜਾਏਗਾ।
ਇੱਕ ਇਹ ਦੱਸਿਓ ਵੀ ਜਿਵੇਂ ਪੂਰੇ ਪੰਜਾਬ 'ਚ ਤੁਸੀਂ ਪਹਿਲਾਂ ਵੀ ਕਿਹਾ ਹੈ, ਜਿਹੜਾ ਮੁੱਖ ਮੰਤਰੀ ਸਾਹਿਬ ਨੇ ਵੀ ਦੱਸਿਆ, ਜਿਹੜੀ ਕਨਾਲ ਉਧਰ ਕੱਢਣ ਦੀ ਲੋੜ ਹੈ, ਪੁਰਾਣੀ ਪਰਲੀ ਬੈਲਟ ਹੈ, ਉਹ ਕਿਹੜੀ ਬੈਲਟ ਹੈ ਦੱਸ ਦਿਓ ਪਲੀਜ਼, ਕਿਹੜੀ ਬੈਲਟ ਹੈ ਪਰਲੀ?
ਮਾਲਵਾ।
ਹਾਂ, ਮਾਲਵਾ। ਉੱਥੇ ਵੀ ਜਿਹੜੀ ਨਹਿਰ ਹੈ, ਉਹ ਨਹਿਰ ਮੁੱਖ ਮੰਤਰੀ ਸਾਹਿਬ ਨੇ ਕਿਹਾ ਉਹ ਕੱਢੀ ਜਾਣੀ ਹੈ। ਤੇ ਇੱਧਰਲਾ ਜਿਹੜਾ ਸਾਡਾ ਏਰੀਆ ਖਾਸ ਤੌਰ ਤੇ ਇਹ ਆਲ ਓਵਰ ਸਰਕਾਰ ਦੀ ਇੱਕ ਆਪਣੀ ਆਮ ਆਦਮੀ ਪਾਰਟੀ ਦੀ ਪੂਰੇ ਪੰਜਾਬ ਦੇ ਵਿੱਚ ਇੱਕ ਤਰ੍ਹਾਂ ਮਿਸ਼ਨ ਹੁੰਦਾ ਜਿਵੇਂ, ਉਹਦੇ ਇਹ ਜਿਹੜੀ ਇਹ ਪ੍ਰਪੋਜ਼ ਇਹ ਤਿਆਰ ਕੀਤੀ ਗਿਆ ਪ੍ਰੋਜੈਕਟ ਹੈ, ਇਹ ਇੱਕ ਤਰ੍ਹਾਂ ਉਹਦੇ ਉਹਦੇ ਘੇਰੇ ਦੇ ਵਿੱਚ ਆਉਂਦਾ, ਉਹਦੇ ਉਹਦੇ ਹੀ ਇੱਕ ਪਾਰਟ ਹੈ ਜਾਂ ਇਹਦੇ ਲਈ ਕੁਝ ਵੱਖਰਾ ਉਹ ਹੈ ਵੀ ਜਿੱਦਾਂ ਤੁਸੀਂ ਵੀ ਆਪਣੇ ਵੱਲ ਤੇ ਕੋਈ ਐਫਰਟ ਨਾਲ ਕੀਤੇ ਹੋਣਗੇ?
ਦੋਨੋਂ ਚੀਜ਼ਾਂ ਨੇ। ਮੇਰੇ ਐਫਰਟ ਵੀ ਤਾਂ ਹੀ ਕਾਮਯਾਬ ਹੋ ਸਕਣਗੇ ਜੇਕਰ ਗੌਰਮੈਂਟ ਦਾ ਨਿਸ਼ਾਨਾ ਹੋਏਗਾ, ਸੋ ਗੌਰਮੈਂਟ ਦੀ ਔਰ ਸਾਡੇ ਮੁੱਖ ਮੰਤਰੀ ਸਾਹਿਬ ਦੀ ਇਸ ਪਾਸੇ ਵੱਲ ਖਾਸ ਧਿਆਨ ਹੈ, ਮਨਸ਼ਾ ਹੈ।
ਜੇ ਸਰਕਾਰ ਦੀ ਵੀ ਮਨਸ਼ਾ ਹੋਵੇ। ਹਾਂ ਹੂੰ
ਉਸ ਤੋਂ ਬਿਨਾਂ ਕਿਉਂਕਿ ਅਸੀਂ ਵੀ ਬੜੀ ਦੇਰ ਤੋਂ ਇਹ ਚੀਜ਼ਾਂ ਸੁਣਦੇ ਆਉਂਦੇ ਸੀਗੇ, ਇਹ ਮੰਗਾਂ ਸੁਣਦੇ ਆਉਂਦੇ ਸੀਗੇ।
ਜੀ ਹੂੰ
ਇਲਾਕੇ ਵਾਲੇ ਐਮ ਐਲ ਏ ਬਣਨ ਤੋਂ ਬਾਅਦ 'ਚ ਵੀ ਮੈਨੂੰ ਆਪਣੇ ਪਿੰਡਾਂ ਦੇ ਬਹੁਤ ਲੋਕ ਜਿਹੜੇ ਮਿਲੇ ਹੈ।
ਜੀ
ਸੋ ਮੇਰਾ ਜਿਹੜਾ ਮਕਸਦ ਸੀਗਾ ਉਹ ਇਸ ਚੀਜ਼ ਦਾ ਫੋਲੋ ਅਪ ਕਰਨਾ ਗੌਰਮੈਂਟ ਦੇ ਕੋਲ, ਭਾਵੇਂ ਕਿ ਗੌਰਮੈਂਟ ਦੀ ਮਨਸ਼ਾ ਹੈ, ਮੁੱਖ ਮੰਤਰੀ ਸਾਹਿਬ ਦੀ ਬੜੀ ਇਸ ਪਾਸੇ ਵੱਲ ਬੜੀ ਕਲੀਅਰ ਕੱਟ ਸੋਚ ਹੈ ਕਿ ਅਸੀਂ ਟਿਊਬਵੈੱਲ ਵਾਲੇ ਪਾਣੀ ਦਾ ਅਲਟਰਨੇਟਿਵ ਦੇਣਾ ਹੈ, ਨਹਿਰਾਂ ਦਰਿਆਵਾਂ ਦਾ ਪਾਣੀ ਸਿੰਚਾਈ ਲਈ ਵਰਤਣਾ ਹੈ।
ਜੀ ਜੀ ਜੀ
ਸੋ ਜੋ ਮੇਰਾ ਫਰਜ਼ ਬਣਦਾ ਸੀਗਾ ਉਹ ਫੋਲੋ ਅਪ ਕਰਕੇ ਮਹਿਕਮੇ ਦੇ ਕੋਲ ਵੀ, ਸੀ ਐਮ ਸਾਹਿਬ ਦੇ ਕੋਲ ਵੀ ਉਹ ਮੈਂ ਨਿਭਾਇਆ ਜੀ।
ਜੀ। ਸੋ ਇਹ ਤੁਹਾਨੂੰ ਐਮ ਐਲ ਏ ਸਾਹਿਬ ਨੇ, dinesh chadha ਜੀ ਨੇ ਸਾਰੀ ਜਾਣਕਾਰੀ ਦਿੱਤੀ ਹੈ ਕਿ ਇਕਾਹਠ ਹਜ਼ਾਰ ਸਮਥਿੰਗ ਜਿਹੜੀ ਏਕੜ ਜ਼ਮੀਨ ਹੈ, ਉਹਦੇ ਲਈ ਇਹ ਨਹਿਰੀ ਜਿਹੜਾ ਪਾਣੀ ਹੈ ਸਿੰਚਾਈ ਲਈ ਉਹਦਾ ਪ੍ਰੋਜੈਕਟ ਹੈ ਜਿਹੜਾ ਉਹ ਤਿਆਰ ਕੀਤਾ ਗਿਆ। ਅੱਗੇ ਅੱਗੇ ਇਹਦੇ ਸਰਵੇ ਹੋਣੇ ਹੈ ਤੇ ਨੋ ਡਾਊਟ ਐਮ ਐਲ ਏ ਸਾਹਿਬ ਨੇ ਜਿਵੇਂ ਦੱਸਿਆ ਸਮਾਂ ਤਾਂ ਹਰ ਚੀਜ਼ ਨੂੰ ਲੱਗਦਾ ਹੈ, ਪਰ ਹੁਣ ਇਹ ਗੱਲ ਜ਼ਰੂਰ ਹੈ ਕਿ ਦੇਸ਼ ਦੀ ਆਜ਼ਾਦੀ ਤੋਂ ਬਾਅਦ ਜਿਹੜਾ ਲੰਬੇ ਅਰਸੇ ਦੇ ਵਿੱਚ ਇਹ nurpur bedi ਇਲਾਕੇ ਨੂੰ ਹੁਣ ਇੱਕ ਇਹ ਜ਼ਰੂਰ ਆਸ ਹੋ ਗਈ ਕਿ ਸਾਨੂੰ ਨਹਿਰੀ ਪਾਣੀ ਹੈ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ, ਨਾ ਕਿ ਅਸੀਂ ਟਿਊਬਵੈੱਲ ਚਲਾਈਏ, ਜਿਹੜੇ ਹੈ ਬੋਰ ਚਲਾਈਏ, ਧਰਤੀ ਦੀ ਹਿੱਕ ਦੇ ਵਿੱਚੋਂ ਪਾਣੀ ਕੱਢੀਏ। ਪਹਿਲੇ ਪਾਣੀ ਪੰਜਾਬ ਦਾ ਜਿਹੜਾ ਉਹਨੂੰ ਲੈ ਕੇ ਬੁੱਧੀਜੀਵੀ ਸੋਸ਼ਲਿਸਟ ਲੋਕ ਹੈ ਜਿਹੜੇ, ਖਾਸ ਤੌਰ ਤੇ ਸਰਕਾਰ ਵੀ ਬਹੁਤ ਚਿੰਤਤ ਹੈ, ਜਿਸ ਕਰਕੇ ਇਹ ਪ੍ਰੋਜੈਕਟ ਹੈ ਜਿਹੜਾ nurpur bedi 'ਚ ਬਣਨ ਜਾ ਰਿਹਾ। ਸੋ ਹੁਣ ਉਮੀਦ ਕਰਾਂਗੇ ਕਿ ਇਹ ਪ੍ਰੋਜੈਕਟ ਜਲਦੀ ਜਲਦੀ ਜਿਹੜਾ ਉਹ ਤਿਆਰ ਹੋ ਕੇ ਲੋਕਾਂ ਦੇ ਜ਼ਮੀਨਾਂ ਦੇ ਵਿੱਚ ਇਹ ਪਾਣੀ ਹੈ ਜਿਹੜਾ ਜਲਦ ਆਵੇ। ਸੋ ਮੈਂ ਕੈਮਰਾਮੈਨ ਸਨਮ ਦੇ ਨਾਲ ਕਮਲਜੀਤ ਸੈਣੀ, ਸੱਚ ਪੰਜਾਬ ਦਾ ਟੀਵੀ, ਰੋਪੜ।